ਬੇਅਦਬੀ ਸ਼ਬਦ ਇੱਕ ਆਮ ਜਿਹਾ ਸ਼ਬਦ ਹੋ ਗਿਆ ਹੈ ਅੱਜ ਕੱਲ੍ਹ।
ਹੁਣ ਸੋਚੋ ਮੁਹੰਮਦੋ, ਉਹ ਤੁਹਾਡਾ ਹੁਣ ਮ- ਅੱਲਾ ਬਚਾਉਂਦਾ ਕਿਉਂ ਨਹੀਂ ਆ ਗਏ?
ਉਹ ਕਹਿੰਦੇ ਠੁੱਡ ਮਾਰਿਆ ਤੇ ਕਹਿੰਦੇ ਪਾਟ ਗਈ।
ਪੰਜਾਬ ਤੋਂ ਸ਼ੁਰੂ ਹੋਏ ਧਾਰਮਿਕ ਬੇਅਦਬੀਆਂ ਦੇ ਮਾਮਲੇ ਹੁਣ ਵਿਦੇਸ਼ਾਂ ਦੇ ਵਿੱਚ ਵੀ ਹੋਣ ਲੱਗ ਗਏ ਨੇ। ਅੱਜ ਦੀ ਇਹ ਵੀਡੀਓ ਤੁਹਾਡੇ ਹੋਸ਼ ਉਡਾ ਕੇ ਰੱਖ ਦੇਵੇਗੀ। ਇੱਕ ਤਾਂ ਇਹਦੇ ਵਿੱਚ ਤੁਹਾਨੂੰ ਦੱਸਾਂਗੇ ਬੀਤੇ ਦਿਨੀ ਜੋ ਆਸਟ੍ਰੇਲੀਆ ਦੇ ਪਰਥ ਵਿੱਚ ਹੋਈ ਗੁਟਕਾ ਸਾਹਿਬ ਦੀ ਬੇਅਦਬੀ, ਉਸ ਬਾਰੇ ਗੱਲ ਕਰਾਂਗੇ, ਤੇ ਦੂਜੀ ਵੱਡੀ ਖਬਰ ਹੈ ਜੋ ਸੋਸ਼ਲ ਮੀਡੀਆ ਐਪ ਜਾਂ Tik Tok, ਉਹਦੇ ਤੇ ਇੱਕ ਵੱਖਰਾ ਹੀ ਵੱਡਾ ਮਸਲਾ ਚੱਲ ਰਿਹਾ ਹੈ ਧਾਰਮਿਕ ਬੇਅਦਬੀ ਨੂੰ ਲੈ ਕੇ, ਤੇ ਭਾਰਤ ਵਿੱਚ ਇਹ ਐਪਲੀਕੇਸ਼ਨ ਬੈਨ ਹੋਣ ਕਰਕੇ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਕਿ ਇੱਥੇ ਕਿੰਨਾ ਕਿ ਵੱਡਾ ਧਾਰਮਿਕ ਮਸਲਾ ਬਣਿਆ ਹੋਇਆ ਹੈ, ਇਸ ਬਾਰੇ ਕਿਸੇ ਨੂੰ ਨਹੀਂ ਪਤਾ।
ਕ੍ਰਿਸਚੀਅਨਟੀ ਬਾਰੇ ਵੀ ਇੱਕ ਔਰਤ ਨੇ ਝੂਠ ਮਾਰਤਾ, ਉਹ ਵਿਚਾਰੀ ਪ੍ਰੈਗਨੈਂਟ ਹੋ ਗਈ, ਉਹਨੇ ਉੱਠ ਕੇ ਕਹਿਦਾ ਜੀ ਮੈਨੂੰ ਰੱਬ ਪ੍ਰੈਗਨੈਂਟ ਕਰ ਗਿਆ, ਉੱਥੋਂ ਸਾਰੀ ਕਹਾਣੀ ਚੱਲ ਪਈ ਅੱਗੇ।
ਉਹ ਕਹਿੰਦੇ ਪਾਟ ਗਈ, ਉਹ ਕਹਿੰਦੇ ਕੁਰਾਨ ਪਾਟ ਗਈ।
ਹੁਣ ਤੁਸੀਂ ਦੇਖ ਹੀ ਲਿਆ ਹੈ ਕਿ ਕਿਵੇਂ ਕੁਝ ਨਕਲੀ ਸਿੱਖ ਨਾਵਾਂ ਦੀਆਂ ਆਈਡੀਆਂ ਭੜਕਾਊ ਤੇ ਗੰਦੀ ਸ਼ਬਦਾਵਲੀ ਦੇ ਨਾਲ ਕੁਰਾਨ ਤੇ ਇਸਲਾਮ ਧਰਮ ਦੇ ਮਹਾਂਪੁਰਖਾਂ ਦਾ ਮਜ਼ਾਕ ਉਡਾ ਰਹੇ ਨੇ।
ਇਹਨੂੰ ਹੌਰੀਜ਼ੌਂਟਲ ਖੜੀ ਕਰਕੇ ਨਾ ਫਿਰ ਜਦੋਂ ਠੁੱਡ ਜਾ ਮਾਰ, ਫਿਰ ਤਾਂ ਮਜ਼ਾ ਜਿਹਾ ਆਵੇ, ਫੱਟ ਤੇ ਨਹੀਂ।
ਨਹੀਂ, ਮਜ਼ਾ ਤਾਂ ਬਹੁਤ ਆ ਗਿਆ।
ਲੱਗ ਗਿਆ ਪਤਾ।
ਮਜ਼ਾ ਤਾਂ ਵਾਕਈ।
ਆਏ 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 ਆਏ।
ਆਏ।
ਏ
ਜਿਆਦੀ ਜ਼ੋਰ ਨਾ ਮਾਰੀ। ਲੱਗ ਜਾਏਗਾ।
ਚੱਲ ਬਸ ਬਸ ਬਸ। ਦੋ ਮਿੰਟ ਰੁਕ ਜਾ ਹੁਣ ਬਸ।
ਗੋਲ।
ਬਾਹਲਾ ਸਿਰਾ ਕਰਤਾ ਬੱਬਰ ਸਿਰਾ।
ਲਵ you, love you ਆ ਤੈਨੂੰ ਸੋਹਣਿਆ।
कर रहे हो, क्यों ऐसा कर रहे हो? खुदा के कहर से डरो।
ਆ ਚੱਕ ਫੇ।
ਇਹ ਲੋਕ ਸਿੱਖ ਨਹੀਂ, ਸਗੋਂ ਧਰਮ ਦੇ ਨਾਮ ਤੇ ਲੜਾਈਆਂ ਕਰਾਉਣ ਵਾਲੇ ਸ਼ਰਾਰਤੀ ਅਨਸਰ ਹਨ। ਆਹ ਵੀਡੀਓ ਬੀਤੀ ਵੀਹ ਅਗਸਤ ਨੂੰ Tik Tok ਉੱਤੇ ਕੀਤੇ ਗਏ ਇੱਕ ਲਾਈਵ ਬ੍ਰਾਡਕਾਸਟ ਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਮੁਸਲਿਮ ਧਰਮ ਦੇ ਸਤਿਕਾਰਯੋਗ ਗ੍ਰੰਥ ਕੁਰਾਨ ਸ਼ਰੀਫ ਦੀ ਬੇਅਦਬੀ ਕਰਕੇ ਮੁਸਲਿਮ ਵੀਰਾਂ ਨੂੰ ਉਕਸਾਉਣ ਦਾ ਯਤਨ ਕਰ ਰਹੇ ਨੇ। ਇਹ ਨਕਲੀ ਆਈਡੀ ਵਾਲੇ ਜਿਹੜੇ ਕਿ ਸਿੱਖਾਂ ਦਾ ਭੇਸ ਧਾਰ ਕੇ ਸਿੱਖਾਂ ਦਾ ਨਾਮ ਵਰਤ ਰਹੇ ਨੇ, ਇਹਨਾਂ ਦੇ ਇਸ ਕੰਮ ਤੋਂ ਦੁਖੀ ਹੋ ਕੇ ਕਈ ਮੁਸਲਿਮ ਲੋਕਾਂ ਦੇ ਵੱਲੋਂ ਵੀ ਸਿੱਖ ਧਰਮ ਦੇ ਖਿਲਾਫ ਕਈ ਤਰ੍ਹਾਂ ਦੇ ਅਪਸ਼ਬਦ ਤੇ ਗਲਤ ਤਸਵੀਰਾਂ Tik Tok ਉੱਤੇ ਚਰਚਾ ਦੇ ਵਿੱਚ ਆਈਆਂ ਹਨ। ਜਿੱਥੇ ਇੱਕ ਪਾਸੇ ਮੁਸਲਿਮ ਨਾਮ ਵਾਲੀਆਂ ਆਈਡੀਆਂ ਤੋਂ ਸਾਡੇ ਹੀ ਕੁਝ ਸਿੱਖ ਬੰਦਿਆਂ ਵੱਲੋਂ ਸਿੱਖੀ ਦੇ ਖਿਲਾਫ ਕੀਤੇ ਜਾਂਦੇ ਕੂੜ ਪ੍ਰਚਾਰ ਦਾ ਸਹਾਰਾ ਲੈ ਕੇ ਸਿੱਖ ਗੁਰੂਆਂ, ਸ਼ਹੀਦ ਸਿੰਘਾਂ ਅਤੇ ਸਿੱਖ ਰਹਿਤ ਮਰਿਆਦਾ ਦਾ ਮਜ਼ਾਕ ਬਣਾਇਆ ਗਿਆ ਹੈ, ਉੱਥੇ ਹੀ ਦੂਜੇ ਪਾਸੇ ਨਕਲੀ ਸਿੱਖਾਂ ਵੱਲੋਂ ਚਲਾਏ ਜਾਂਦੇ ਇਹ Tik Tok ਲਾਈਵ ਜਿਹੜਾ, ਇਹਨਾਂ ਦੇ ਉੱਤੇ ਕੁਝ ਲੋਕਾਂ ਨੇ ਕੁਰਾਨ ਸ਼ਰੀਫ ਦੀ ਗਲਤ ਇੰਟਰਪ੍ਰੀਟੇਸ਼ਨ ਕਰਕੇ ਇਸਲਾਮ ਅਤੇ ਮੁਹੰਮਦ ਸਾਹਿਬ ਦਾ ਅਪਮਾਨ ਕਰਕੇ ਬਲਦੀ ਦੇ ਉੱਤੇ ਤੇਲ ਪਾਉਣ। ਹੁਣ ਗੱਲ ਕਰਦੇ ਹਾਂ ਪਰਥ ਬੇਅਦਬੀ ਕਾਂਡ ਦੀ। ਬਹੁਤ ਹੀ ਘੱਟ ਸੰਗਤ ਨੂੰ ਪਤਾ ਹੋਣਾ ਹੈ ਕਿ ਬੀਤੀ ਸਤਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਕਿਸੇ ਵੀਹ ਕੁ ਸਾਲਾਂ ਦੇ ਪਾਪੀ ਦੁਸ਼ਟ ਵੱਲੋਂ ਆਸਟ੍ਰੇਲੀਆ ਦੇ ਸ਼ਹਿਰ ਪਰਥ ਦੇ ਗੁਰਦੁਆਰਾ ਸਾਹਿਬ ਕੈਨਿੰਗਵੇਲ ਦੇ ਬਿਲਕੁਲ ਬਾਹਰ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਜਿਸ ਦਾ ਆਸਟ੍ਰੇਲੀਆ ਦੀ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਰੋਸ ਦਾ ਕਰਕੇ ਬੀਤੇ ਦਿਨੀ ਮੈਲਬਰਨ ਸ਼ਹਿਰ ਵਿੱਚ, ਆਸਟ੍ਰੇਲੀਆ ਦੇ ਹੋਰ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਭਾਵੇਂ ਕਿ ਪੁਲਿਸ ਨੇ ਉਸ ਬੇਅਦਬੀ ਕਰਨ ਵਾਲੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਇਸ ਪਿੱਛੇ ਕਿਹਦੀ ਸਾਜ਼ਿਸ਼ ਹੈ, ਕਿਉਂ ਅਜਿਹਾ ਹੈ, ਉਹ ਹਜੇ ਸਾਹਮਣੇ ਆਉਣਾ ਬਾਕੀ ਹੈ।
ਜਿਹੜੀ ਬੇਅਦਬੀ ਪਰਥ ਦੇ ਵਿੱਚ ਹੋਈ ਹੈ, ਸਾਰਿਆਂ ਦੇ ਸਾਡੇ ਜਿਹੜੇ ਹਿਰਦੇ ਆ ਵਲੂੰਧਰੇ ਗਏ ਆ। ਇੱਕ ਜਿਹੜਾ ਨਾ ਭੁੱਲਣਯੋਗ ਤੇ ਨਾ ਬਖਸ਼ਣਯੋਗ ਇਹ ਜਿਹੜਾ ਕ੍ਰਾਈਮ ਆ ਇਸ ਪਰਸਨ ਨੇ ਕੀਤਾ, ਇਹਦੇ ਪਿੱਛੇ ਕੋਈ ਵੀ ਮਨਸ਼ਾ ਹੋ ਸਕਦੀ ਹੈ, ਇਹਦੇ ਪਿੱਛੇ ਕਿਸੇ ਹੋਰ ਸੋਚ ਦਾ ਹੱਥ ਹੋ ਸਕਦਾ ਹੈ, ਪਰ ਜਿਸ ਹਿਸਾਬ ਦੇ ਨਾਲ ਵੀ ਹੈ, ਸਾਡਾ ਮੁੱਖ ਨਿਸ਼ਾਨਾ ਹੈ ਕਿ ਅਸੀਂ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਜਿੱਥੇ ਅਸੀਂ ਇਸ ਵੇਲੇ ਰਹਿ ਰਹੇ ਹਾਂ, ਉੱਥੇ ਕੁਝ ਨਾ ਕੁਝ ਅਜਿਹਾ ਹੋਵੇ, ਕੁਝ ਅਜਿਹਾ ਕਾਨੂੰਨ ਬਣੇ ਜਿਹਦੇ ਨਾਲ ਕਿ ਅੱਗੇ ਦੇ ਲਈ ਇਹ ਜਿਹੜਾ ਪਰਸਨ ਆ, ਜਿਹਨੂੰ ਵੀ ਉਹਨਾਂ ਨੇ ਅਰੈਸਟ ਕੀਤਾ, ਉਹਦੇ ਉੱਤੇ ਜਿਹੜੀ ਕ੍ਰਿਮੀਨਲ ਐਕਟ ਦੀ ਜਿਹੜੀ ਰੇਸ਼ੀਅਲ ਵਿਲੀਫਿਕੇਸ਼ਨ ਐਕਟ ਦੇ ਅੰਦਰ ਜਿਹੜੀਆਂ ਅਮੈਂਡਮੈਂਟਸ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਹੋਈਆਂ, ਜਿਹੜੀਆਂ ਰੀਸੈਂਟਲੀ ਕੀਤੀਆਂ ਗਈਆਂ ਸੀ, ਉਹਦੇ ਵਿੱਚ ਵੱਖ-ਵੱਖ ਧਾਰਾਵਾਂ ਜਿਹੜੀਆਂ ਹੈਗੀਆਂ, ਸੈਕਸ਼ਨ ਸਤੱਤਰ ਤੋਂ ਲੈ ਕੇ ਜਿਹੜਾ ਪਚਾਸੀ ਛਿਆਸੀ ਤੱਕ ਜਿਹੜੇ ਵੱਖ-ਵੱਖ ਜਿਹੜੇ ਸੈਕਸ਼ਨਸ ਹੈਗੇ ਆ, ਜੇ ਤੁਸੀਂ ਵਰਡਿੰਗ ਦੀ ਗੱਲ ਕਰਦੇ ਆ, ਜੇ ਲਾਅ ਦੀ ਵਰਡਿੰਗ ਦੀ ਗੱਲ ਕਰਦੇ ਆ, ਤੇ ਸੈਕਸ਼ਨ ਸਤੱਤਰ ਦੀ ਸਿਮਿਲਰ ਜਿਹੀ ਵਰਡਿੰਗ ਆ, ਬਟ ਉਹਦੇ ਵਿੱਚ ਜਿਹੜੀ ਸਜ਼ਾ ਆ ਉਹ ਚੌਦਾਂ ਸਾਲ ਦੀ ਮੈਕਸਿਮਮ ਆ, ਪਰ ਜਿਹੜਾ ਅੱਸੀ ਏ ਲਾਇਆ ਗਿਆ ਇਹਦੇ ਵਿੱਚ ਜਿਹੜੀ ਸਜ਼ਾ ਆ ਉਹ ਸਿਰਫ ਮੈਕਸਿਮਮ ਪੰਜ ਸਾਲ ਦੀ ਸਜ਼ਾ ਹੈ। ਤੇ ਇੱਥੋਂ ਤੁਹਾਨੂੰ ਸਮਝ ਲੱਗਦੀ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਸ਼ਾਇਦ ਉਹਨਾਂ ਨੂੰ ਇਸ ਮੁੱਦੇ ਦੀ ਗੰਭੀਰਤਾ ਦੀ ਸਮਝ ਨਹੀਂ ਲੱਗ ਰਹੀ। ਜਿਸ ਤਰ੍ਹਾਂ ਤੁਸੀਂ ਇੱਥੇ ਦੇਖਦੇ ਆ, ਵੱਖ-ਵੱਖ ਧਰਮਾਂ ਦੇ ਜਾਂ ਵੱਖ-ਵੱਖ ਜਿਹੜੇ ਸੇਕਰਡ ਟੈਕਸਟ ਨੇ, ਜਿਹੜੀਆਂ ਵੱਖ-ਵੱਖ ਧਾਰਮਿਕ ਜਿਹੜੇ ਉਹਨਾਂ ਦੇ ਰਹਿਬਰਾਂ ਵੱਲੋਂ ਅੱਗੇ ਜਿਹੜਾ ਸੁਨੇਹਾ ਦਿੱਤਾ ਗਿਆ ਲਿਖਤੀ ਰੂਪ ਦੇ ਵਿੱਚ ਜਿਹੜਾ ਮੌਜੂਦ ਹੈ, ਉਹਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿੰਨਾ ਜਿਹੜਾ ਸਤਿਕਾਰ ਹੈ ਉਹ ਨਹੀਂ ਹੈ। ਤੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਡੇ ਲਈ ਸਤਿਕਾਰ ਹੈ ਉਹ ਸਾਡੇ ਲਈ ਕੋਈ ਹੋਰ ਚੀਜ਼ ਉਸ ਤੋਂ ਉੱਪਰ ਨਹੀਂ ਹੋ ਸਕਦੀ। ਤੇ ਇਸੇ ਕਾਰਨ ਸਭ ਤੋਂ ਪਹਿਲੀ ਜਿਹੜੀ ਸਾਡੀ ਅੱਜ ਦੇ ਇਕੱਠ ਦੀ ਜਿਹੜੀ ਡਿਮਾਂਡ ਹੈ ਉਹ ਇਹ ਹੈ ਕਿ ਸਾਡੀ ਜਿਹੜੀ ਸਮਝ ਤੇ ਸਾਡੀ ਜਿਹੜੀ ਫੀਲਿੰਗ ਦੀ ਜਿਹੜੀ ਤਰਜਮਾਨੀ ਆ ਉਹ ਉਸ ਕਾਨੂੰਨ ਦੇ ਵਿੱਚ ਹੋਣੀ ਚਾਹੀਦੀ ਹੈ।
ਵੀਹ ਅਗਸਤ ਨੂੰ Tik Tok ਉੱਤੇ ਕੁਰਾਨ ਸ਼ਰੀਫ ਦੀ ਬੇਅਦਬੀ ਅਤੇ ਸਤਾਈ ਅਗਸਤ ਨੂੰ ਪਰਥ ਆਸਟ੍ਰੇਲੀਆ ਵਿਖੇ ਗੁਟਕਾ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਨੂੰ ਸਿੱਖਾਂ ਅਤੇ ਮੁਸਲਮਾਨਾਂ ਦੇ ਵਿਚਕਾਰ ਭਾਈਚਾਰਕ ਸਾਂਝ ਖਤਮ ਕਰਨ ਲਈ ਕਿਸੇ ਡੂੰਘੀ ਸਾਜ਼ਿਸ਼ ਦੇ ਨਜ਼ਰੀਏ ਤੋਂ ਵੇਖਿਆ ਜਾ ਰਿਹਾ ਹੈ। ਇਸ ਸਭ ਦਾ ਹੁਣ ਨੋਟਿਸ ਲੈਂਦਿਆਂ ਹੋਇਆਂ ਜਾਂਚ ਪੜਤਾਲ ਕਰਨ ਤੋਂ ਬਾਅਦ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਕੋਈ ਵੀ ਧਰਮ ਹੋਵੇ, ਕਿਸੇ ਵੀ ਦੂਜੇ ਧਰਮ ਅਤੇ ਉਹਨਾਂ ਦੇ ਪੀਰ ਪੈਗੰਬਰਾਂ ਦੇ ਖਿਲਾਫ ਅਪਮਾਨਜਨਕ ਸੋਚ ਰੱਖਣ ਵਾਲਾ ਮਨੁੱਖ ਕਿਸੇ ਵੀ ਧਰਮ ਦਾ ਪੈਰੋਕਾਰ ਨਹੀਂ ਹੋ ਸਕਦਾ।
ਵਿਦੇਸ਼ਾਂ ਵਿੱਚ ਕੁਝ ਸਿੱਖਾਂ ਦੇ ਨਾਵਾਂ ਅਤੇ ਤਸਵੀਰਾਂ ਵਾਲੇ Tik Tok ਖਾਤੇ ਬਣਾ ਕੇ ਇਸਲਾਮ ਧਰਮ ਦੇ ਖਿਲਾਫ ਅਤੇ ਕੁਝ ਮੁਸਲਮਾਨਾਂ ਦੇ ਨਾਵਾਂ ਅਤੇ ਤਸਵੀਰਾਂ ਵਾਲੇ Tik Tok ਖਾਤਿਆਂ ਤੋਂ ਸਿੱਖ ਧਰਮ ਦੇ ਖਿਲਾਫ ਬੇਹੱਦ ਅਪਮਾਨਜਨਕ ਅਤੇ ਨਫ਼ਰਤ ਭਰਿਆ ਕੂੜ ਪ੍ਰਚਾਰ ਹੋ ਰਿਹਾ ਹੈ। ਇਹ ਸਭ ਕੁਝ ਨਾ ਤਾਂ ਕੋਈ ਸੱਚਾ ਸਿੱਖ ਕਰ ਰਿਹਾ ਹੈ ਅਤੇ ਨਾ ਹੀ ਸੱਚਾ ਮੁਸਲਮਾਨ, ਬਲਕਿ ਇਹ ਕਿਸੇ ਸਮਾਜ ਵਿਰੋਧੀ ਸ਼ਕਤੀ ਦੀ ਡੂੰਘੀ ਸਾਜ਼ਿਸ਼ ਤਹਿਤ ਦੋਵਾਂ ਧਰਮਾਂ ਨੂੰ ਆਪਸ ਵਿੱਚ ਲੜਾਉਣ ਦੀਆਂ ਨੀਚਤਾ ਭਰੀਆਂ ਹਰਕਤਾਂ ਦਾ ਹਿੱਸਾ ਹੈ। ਉਹਨਾਂ ਨੇ ਦੇਸ਼ ਵਿਦੇਸ਼ ਵਿੱਚ ਵਸਦੇ ਸਿੱਖਾਂ ਨੂੰ ਅਜਿਹੇ ਗੁੰਮਰਾਹਕੁਨ ਅਤੇ ਖਤਰਨਾਕ ਕੂੜ ਪ੍ਰਚਾਰ ਤੋਂ ਸੁਚੇਤ ਰਹਿੰਦਿਆਂ ਦਸ ਗੁਰੂ ਸਾਹਿਬਾਨ ਦੇ ਆਸ਼ੇ ਮੁਤਾਬਕ ਆਪਣੇ ਧਰਮ ਵਿੱਚ ਪਰਪੱਕ ਰਹਿਣ ਤੇ ਦੂਜਿਆਂ ਦੇ ਵੀ ਧਾਰਮਿਕ ਵਿਸ਼ਵਾਸਾਂ ਦਾ ਸਤਿਕਾਰ ਕਰਨ ਦਾ ਆਦੇਸ਼ ਕੀਤਾ ਹੈ। ਉਹਨਾਂ ਨਾਲ ਇਹ ਵੀ ਕਿਹਾ ਹੈ ਕਿ ਦੇਸ਼ ਵਿਦੇਸ਼ ਦੇ ਮੁਸਲਮਾਨ ਭਾਈਚਾਰੇ ਨੂੰ ਵੀ ਆਗਾਹ ਹੋਣ ਦੀ ਲੋੜ ਹੈ ਅਤੇ ਜਿਹੜਾ ਵੀ ਕੋਈ ਸੋਸ਼ਲ ਮੀਡੀਆ ਦੇ ਕਿਸੇ ਵੀ ਮੰਚ ਉੱਤੇ ਸਿੱਖ ਭੇਸ ਜਾਂ ਨਾਮ ਦੇ ਜ਼ਰੀਏ ਇਸਲਾਮ ਧਰਮ ਦੇ ਖਿਲਾਫ ਗਲਤ ਬਿਆਨਬਾਜ਼ੀ ਕਰਦਾ ਹੈ, ਉਸ ਨੂੰ ਸਿੱਖ ਨਾ ਸਮਝਿਆ ਜਾਵੇ ਅਤੇ ਉਸ ਦੇ ਜਵਾਬ ਵਿੱਚ ਸਿੱਖ ਧਰਮ ਦੇ ਖਿਲਾਫ ਬੋਲਣ ਦੀ ਬਜਾਏ ਇਸ ਅਦਿੱਖ ਡੂੰਘੀ ਸਾਜ਼ਿਸ਼ ਨੂੰ ਨਾਕਾਮ ਕਰਨ ਲਈ ਕਾਨੂੰਨੀ ਤਰੀਕੇ ਦੇ ਨਾਲ ਇਸ ਨਫ਼ਰਤ ਭਰੇ ਪ੍ਰਚਾਰ ਨੂੰ ਰੋਕਣ ਦੇ ਯਤਨ ਕਰਨੇ ਚਾਹੀਦੇ ਹਨ। ਉਹਨਾਂ ਵਿਸ਼ਵਾਸ ਦਿਵਾਉਂਦਿਆਂ ਇਹ ਵੀ ਕਿਹਾ ਹੈ ਕਿ ਸਿੱਖ ਧਰਮ ਇਸ ਸਾਜ਼ਿਸ਼ ਨੂੰ ਨੰਗਾ ਕਰਨ ਲਈ ਹਰ ਤਰੀਕੇ ਦੇ ਨਾਲ ਮੁਸਲਮਾਨ ਭਾਈਚਾਰੇ ਦੇ ਨਾਲ ਖੜਾ ਹੈ ਅਤੇ ਦੁਵੱਲੀ ਨਫ਼ਰਤ ਪੈਦਾ ਕਰਨ ਵਾਲੀਆਂ ਕਾਰਵਾਈਆਂ ਨੂੰ ਠੱਲ ਪਾਉਣ ਲਈ ਮੁਸਲਮਾਨ ਭਾਈਚਾਰੇ ਨੂੰ ਵੀ ਸਿੱਖ ਕੌਮ ਦੇ ਨਾਲ ਸਹਿਯੋਗ ਕਰਨਾ ਚਾਹੀਦਾ ਹੈ।